ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਢਿੱਲੋਂ ਵਲੌਗ ਤੇ। ਅਸੀਂ ਸਾਰੇ ਠੀਕ ਠਾਕ ਹਾਂ, ਉਮੀਦ ਕਰਦੇ ਹਾਂ ਵੀ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਟਾਈਮ ਹੈ ਜਿਹੜਾ ਸ਼ਾਮ ਦਾ ਹੋ ਗਿਆ, 4:45 ਹੋ ਗਏ ਸ਼ਾਮ ਦੇ। ਆਪਾਂ ਧਰੀ ਅੱਜ ਹਾਰੀ ਦੇ ਵਿੱਚ ਦਾਲ ਧੋਵੀਂ ਮੂੰਗੀ, ਪੀਲੀ ਮੂੰਗੀ। ਹਰਮਨ ਕਹਿੰਦਾ ਹੁੰਦਾ ਪੀਲੀ ਦਾਲ ਕਿ ਕਾਲੀ ਦਾਲ, ਹਨਾ? ਜਿਹੜੀ ਸਾਬਤੀ ਮੂੰਗੀ ਤੇ ਛੋਲਿਆਂ ਦੀ ਦਾਲ ਹੁੰਦੀ ਉਹਨੂੰ ਇਹ ਦੱਸਦਾ ਕਾਲੀ ਦਾਲ, ਜਿਹੜੀ ਧੋਵੀਂ ਮੂੰਗੀ ਤੇ ਮਸਰਾਂ ਦੀ ਦਾਲ ਹੁੰਦੀ ਉਹਨੂੰ ਇਹ ਦੱਸਦਾ ਪੀਲੀ ਦਾਲ। ਬਾਹਰ ਦਾਲ ਧਰੀ ਆਪਾਂ ਹਾਰੀ ਦੇ ਵਿੱਚ, ਇੱਥੇ ਆਪਾਂ ਤੜਕਾ ਜਿਹੜਾ ਇਹਦਾ ਭੁੰਨ ਲੈਂਦੇ ਹਾਂ। ਆਪਾਂ ਦਾਲ ਦੇ ਵਿੱਚ ਕੁਛ ਨਹੀਂ ਪਾਇਆ ਹੈਗਾ, ਇਕੱਲਾ ਸਿੰਪਲ ਪਾਣੀ ਪਾ ਕੇ ਬਸ ਧਰਿਆ ਸੀ ਤੇ ਵਿੱਚ ਦਾਲ ਪਾਤੀ ਆ। ਹੁਣ ਆਪਾਂ ਇੱਥੇ ਤੜਕਾ ਇਹਦਾ ਜਿਹੜਾ ਉਹ ਬਣਾ ਲੈਂਦੇ ਆ। ਸਬਜ਼ੀ ਬਣਾਉਣੀ ਸੀ ਪਹਿਲਾਂ ਗੋਭੀ ਦੀ, ਤੇ ਗੋਭੀ 'ਚ ਪਾਉਣ ਨੂੰ ਆਲੂ ਹੈ ਨਹੀਂ ਸੀ। ਖੇਤ ਦੇ ਵਿੱਚ ਇਹ ਜਿਹੜੀ ਮੁਸ਼ਕਲ ਹੋ ਜਾਂਦੀ ਆ। ਹੁਣ ਆਲੂ ਫਿਰ ਕੱਲ੍ਹ ਨੂੰ ਆਉਣਗੇ, ਫਿਰ ਕੱਲ੍ਹ ਨੂੰ ਗੋਭੀ ਬਣੂਗੀ। ਰਾਤ ਨੂੰ ਆਲੂ ਲੈ ਕੇ ਆਵਾਂਗੇ। ਹੁਣ ਜਦੋਂ ਦੁਕਾਨ ਤੋਂ ਵਾਪਸ ਆਉਣਗੇ ਰਾਤ ਨੂੰ, ਫਿਰ ਆਲੂ ਲੈ ਕੇ ਆਉਣਗੇ। ਮੰਮੀ ਸਬਜ਼ੀ ਚੀਰਦੇ ਹੁੰਦੇ, ਮੈਂ ਵੇਖਿਆ ਹੀ ਨਹੀਂ ਵੀ ਆਲੂ ਹੈਗੇ ਆ ਕਿ ਖਤਮ ਆ। ਮੰਮੀ ਆਂਹਦੇ ਆਲੂ ਤਾਂ ਹੈ ਨਹੀਂ ਗੇ, ਕਿ ਗੋਭੀ ਤਾਂ ਕੱਲ੍ਹ ਦੀ ਆਈ ਪਈ ਆ ਤੇ ਆਲੂ ਹੈ ਨਹੀਂ ਸੀ। ਇਸੇ ਲਈ ਫਿਰ ਆਪਾਂ ਹੁਣ, ਨਹੀਂ ਤਾਂ ਜੇ ਪਹਿਲਾਂ ਪਤਾ ਹੋਵੇ ਵੀ ਦਾਲ ਬਣਾਉਣੀ ਹੈ ਤੇ ਫਿਰ ਆਪਾਂ ਦਾਲ ਆ ਜਿਹੜੀ ਉਹ ਪਹਿਲਾਂ ਭਿਉਂ ਕੇ ਰੱਖ ਲਈਦੀ ਆ, ਫਿਰ ਜਲਦੀ ਬਣ ਜਾਂਦੀ ਆ। ਬਹੁਤ ਘੱਟ ਟਾਈਮ ਲੱਗਦਾ ਫਿਰ ਦਾਲ ਨੂੰ ਬਣਨ ਤੇ ਜੇ ਪਹਿਲਾਂ ਭਿਉਂਤੀ ਹੋਵੇ ਤਾਂ। ਤੇ ਹੁਣ ਫਿਰ ਭਿਉਣ ਦਾ ਟਾਈਮ ਹੈ ਨਹੀਂ ਤੇ ਬਸ 4 ਵਜੇ ਆਪਾਂ ਨਾਲ ਦੇ ਨਾਲ ਧਰ ਹੀ ਦਿੱਤੀ ਆ ਹਾਰੀ ਦੇ ਵਿੱਚ ਗੋਹੇ ਪਾ ਕੇ। ਤੇ ਜਿਹੜੀ ਦਾਲ ਉਹ ਤਾਂ ਬਣੀ ਪਈ ਹੈ, ਮੈਂ ਦਾਲ ਵੇਖ ਕੇ ਆਈ ਹਾਂ ਉੱਧਰ, ਥੋੜ੍ਹਾ ਜਿਹਾ ਪਾਣੀ ਘੱਟ ਲੱਗਦਾ ਸੀ, ਹੋਰ ਪਾਇਆ ਹੀ ਆ ਵਿੱਚ ਦਾਲ ਦੇ। ਓਨਾ ਚਿਰ ਮੈਂ ਕਿਹਾ ਤੜਕਾ ਬਣਾ ਲੈਂਦੇ ਹਾਂ, ਹੋਰ 10 ਮਿੰਟ ਉਹਨੂੰ ਸੇਕ ਲੱਗ ਜਾਊਗਾ ਬਸ, ਫਿਰ ਤੜਕਾ ਆਪਾਂ ਵਿੱਚ ਪਾ ਦਾਂਗੇ ਬਣਾ ਕੇ। ਪਹਿਲਾਂ ਸੁਬਾਹ, ਕੱਲ੍ਹ ਰਾਤ ਸਾਗ ਬਣਾ ਲਿਆ, ਸਾਗ ਖਾ ਲਿਆ, ਸੁਬਾਹ ਵੀ ਆਪ ਤਾਂ ਸਾਗ ਖਾ ਲਿਆ। ਬੱਚਿਆਂ ਦੇ ਟਿਫਨਾਂ 'ਚ ਪਾਉਣ ਨੂੰ ਕੁਛ ਹੈ ਨਹੀਂ ਸੀ, ਫਿਰ ਇਹਨਾਂ ਨੂੰ ਪਿਆਜ਼ ਚੀਰ ਕੇ ਤੇ ਉਹ ਪਰੌਂਠੇ ਲਾਹ ਕੇ ਦਿੱਤੇ। ਉਹ ਇਹਨਾਂ ਦੇ ਟਿਫਨਾਂ 'ਚ ਪਾਏ, ਨਾਲੇ ਨਾਲੇ ਘਰੇ ਇਹਨਾਂ ਨੇ ਖਾਧੇ, ਉਹ ਨਾਲੇ ਟਿਫਨਾਂ 'ਚ ਪਾਏ। ਹੁਣ ਫੇਰ ਦਾਲ ਧਰੀ ਆ, ਹੁਣ ਆਲੂ ਹੈ ਨਹੀਂ ਸੀ, ਹੁਣ ਆਲੂ ਰਾਤ ਨੂੰ ਆਉਣਗੇ। ਤੜਕਾ ਆਪਾਂ ਜ਼ਿਆਦਾਤਰ ਸਰ੍ਹੋਂ ਦੇ ਤੇਲ ਦਾ ਹੀ ਲਾਈਦਾ, ਕੋਈ ਵੀ ਦਾਲ ਸਬਜ਼ੀ ਆਪਾਂ ਬਣਾਉਂਦੇ ਹਾਂ ਸਰ੍ਹੋਂ ਦੇ ਤੇਲ ਦਾ ਹੀ ਆਪਾਂ ਤੜਕਾ ਲਾਉਂਦੇ ਹਾਂ।
ਮੈਂ ਅੱਜ ਸਾਰਾ ਦਿਨ ਆ ਜਿਹੜਾ ਸਟਾਲ ਹੈ ਲਾਇਆ ਨਹੀਂ ਉੱਤੋਂ ਵੇਖੋ, ਕਿਉਂਕਿ ਅੰਦਰ ਬੈਠੇ ਰਹੀਦਾ ਮਸ਼ੀਨ ਤੇ ਤੇ ਅੰਦਰ ਠੰਡ ਲੱਗਦੀ ਆ। ਵੈਸੇ ਹੁਣ ਮੇਰੇ ਹਿਸਾਬ ਨਾਲ ਜ਼ਿਆਦਾਤਰ ਭੈਣਾਂ ਨੇ ਕੱਢ ਲਏ ਹੋਣੇ ਆ ਕੋਈ ਪਤਲੇ ਸ਼ਾਲ ਸ਼ੂਲ, ਸਟਾਲ ਆ ਜਿਹੜੇ ਹਲਕੇ ਜਿਹੇ, ਉਹ ਕੱਢ ਲਏ ਹੋਣੇ ਆ, ਕਿਉਂਕਿ ਸੁਬਾਹ ਵੀ ਜਦੋਂ ਉੱਠੀਦਾ ਨਾ ਉਦੋਂ ਕਾਫੀ ਠੰਡ ਲੱਗਦੀ ਆ। ਉੱਧਰ ਬਾਹਰ ਸਰਬਜੀਤ ਦਾਣਾ ਦੂਣਾ ਭਿਉਂਦੀ ਸੀ, ਬਸ ਆਪਾਂ ਤੜਕਾ ਬਣਾ ਕੇ ਤੇ ਫਿਰ ਧਾਰਾਂ ਚੋਣੀਆਂ, ਧਾਰਾਂ ਦਾ ਟਾਈਮ ਹੋਇਆ ਪਿਆ। ਦਿਨ ਆ ਜਿਹੜੇ ਕਾਫੀ ਜ਼ਿਆਦਾ ਛੋਟੇ ਹੋ ਗਏ ਆ ਹੁਣ ਤਾਂ। ਦੁਪਹਿਰ ਤੋਂ ਬਾਅਦ ਤਾਂ ਕੋਈ ਕੰਮ ਬਸ ਹੁੰਦਾ ਹੀ ਨਹੀਂ, ਖਾਣ ਪਕਾਉਣ ਹੀ ਸੂਤ ਆਉਂਦਾ। ਦੁਪਹਿਰ ਵਾਲੀ ਰੋਟੀ ਬਣਾ ਕੇ ਖਾ ਕੇ ਭਾਂਡੇ ਧੋ ਲਓ ਬਸ, ਨਾਲ ਹੀ ਸ਼ਾਮ ਦਾ ਜਿਹੜਾ ਟਾਈਮ ਹੋ ਜਾਂਦਾ, ਕਿਉਂਕਿ ਹੁਣ ਬੱਚਿਆਂ ਨੂੰ ਵੀ ਛੁੱਟੀ ਲੇਟ ਹੁੰਦੀ ਆ, ਆਉਂਦੇ ਆਉਂਦੇ ਲੇਟ ਹੋ ਜਾਂਦੇ, ਫਿਰ ਆ ਕੇ ਸਾਰੇ ਰੋਟੀ ਖਾਂਦੇ ਆ, ਚਾਹ ਪੀਂਦੇ ਆ, ਫਿਰ ਭਾਂਡੇ ਸਾਫ਼ ਹੁੰਦੇ ਆ, ਉਦੋਂ ਨੂੰ ਨਾਲ ਹੀ ਸ਼ਾਮ ਦਾ ਟਾਈਮ ਹੋ ਜਾਂਦਾ। ਤੜਕਾ ਬਣਾ ਲਈਏ ਆਪਾਂ, ਫਿਰ ਤੁਹਾਨੂੰ ਦਾਲ ਦਿਖਾਉਣੇ ਆਪਾਂ ਬਾਹਰ ਧਰੀ ਆ ਹਾਰੀ ਦੇ ਵਿੱਚ।
ਦਾਣਾ ਭਿਉਂ ਲਿਆ। ਪਹਿਲਾਂ ਆਪਾਂ ਗੋਹਾ ਚੱਕ ਲਿਆ ਸੀ ਤੇ ਉਧਰ ਪਾਥੀਆਂ ਸੀ ਥੋੜ੍ਹੀਆਂ ਹੀ ਅੰਦਰ ਰੱਖਣ ਵਾਲੀਆਂ ਉਹ। ਇੱਧਰ ਆਪਾਂ ਦਾਣਾ ਭਿਉਂ ਲਿਆ ਤੇ ਦੋਵੇਂ ਬਸ ਜਿਹੜੀਆਂ ਚੋਣ ਵਾਲੀਆਂ ਉਹਨਾਂ ਦਾ ਦਾਣਾ ਭਿਉਂ ਲਿਆ। ਇਹਦੇ 'ਚ ਆਪਾਂ ਥੋੜ੍ਹਾ ਜਿਹਾ ਦਾਣਾ ਭਿਉਂ ਦਾਂਗੇ, ਉਹ ਗਾਂ ਆਪਣੀ ਸੂਣ ਵਾਲੀ ਉਹਦੇ ਵਾਸਤੇ ਆਪਾਂ ਲਿਆਂਦਾ ਵਾ ਫੀਡ ਅਲੱਗ। ਇੰਨਾ ਕੁ ਦਾਣਾ ਉਹਦੇ ਵਾਸਤੇ ਭਿਉਵਾਂਗੇ ਆਪਾਂ। ਆਹ ਉਹ ਗਾਂ ਆਪਣੀ ਸੂਣ ਵਾਲੀ ਆ, ਉਹਦੇ ਵਾਸਤੇ ਆਪਾਂ ਫੀਡ ਲਿਆਂਦਾ। ਬਸ ਉਧਰ ਆਪਾਂ ਹਾਰੀ 'ਚ ਧਰ ਲਈ ਅੱਜ ਦਾਲ। ਹਾਰੀ 'ਚ ਦਾਲ ਧਰੀ ਵੀ ਆ, ਤੜਕਾ ਆਪਾਂ ਅੰਦਰ ਭੁੰਨ ਲਾਂਗੇ।
ਇਹ ਉਧਰ ਅੰਦਰ ਸਾਫ਼ ਕੀਤਾ ਅੱਜ।
ਹਰਿੰਦਰ ਨੇ ਵਾਹਣ ਵੇਖ ਬਣਾ ਲਿਆ।
ਇਹ ਕਾਵੇ ਲਾ ਕੇ ਨਾ ਓਏ। ਇੱਧਰ ਆ ਨਾ।
ਕੀ?
ਦੇਖ ਇੱਧਰ। ਇਹ ਪਤਾ ਲਿਆ ਕਰਕੇ ਨਾ।
ਇਹਦਾ ਕੱਚ ਜਿਹਾ ਕਿੱਧਰ ਗਿਆ?
ਇਹਦਾ ਕੱਚ ਸਾਂਭਿਆ। ਇੱਕ ਜੇ ਇਹ ਨਵੇਂ ਬਣਾਉਣੇ ਆ ਨਵੇਂ।
ਲਾਲ ਦੇਣ।
ਰੰਗ ਕਰਨਾ।
ਕਰਾਂਗੇ। ਇਹ ਸਾਫ਼ ਸਫਾਈ ਕੀਤੀ ਹੈ ਦੋ ਚੀਜ਼ਾਂ। ਕਬਾੜ ਤੁਹਾਡਾ।
ਲਾਲ ਟੇਨਾ ਮੰਮੀ ਨੇ ਇਹਨੂੰ ਰੰਗ ਕਰਨ ਵਾਸਤੇ ਕੱਢਿਆ, ਹੁਣ ਰੰਗ ਕਰਨਗੇ।
ਰੰਗ ਅੱਜ ਲਿਆ ਕੇ ਦੇਣਗੇ ਫੇਰ। ਉਹਨਾਂ ਦਾ ਪਤਾ ਰੰਗ ਲਿਆਉਂਦੇ ਨੀ, ਲਿਆਉਂਦੇ ਨਹੀਂ ਰੰਗ ਇਹ ਬੰਦੇ। ਕਿਆ ਰੱਖਦੇ?
ਟਰੈਕਟਰ ਵੀ ਬੀਬੀ ਦੱਸ।
ਹੂੰ।
ਟਰੈਕਟਰ।
ਟਰੈਕਟਰ ਵੀ ਟਕਿਆ ਅੱਜ।
ਧੋਤਾ ਵੀ ਆ ਪਹਿਲਾਂ।
ਧੋਤਾ ਤਾਂ ਤੁਸੀਂ।
ਧਵਾ ਕੇ ਲਿਆਂਦਾ।
ਧੋਤਾ ਤੁਸੀਂ ਆ ਤੇ ਟਕਦਾ ਮੈਂ ਲਕੋਤ ਗਏ ਹੁਣ ਵਿਚਾਰੇ ਨੂੰ।
ਮੂੰਗਫਲੀ ਖਾ ਕੇ।
ਮੂੰਗਫਲੀ ਖਾ ਕੇ ਜੀਭ ਉੱਠ ਖੜੀ।
ਰਾਤ ਪਤਾ ਗਰਮ ਗਰਮ ਸੀਗੀ।
ਰਾਤ ਆਈ ਮੂੰਗਫਲੀ ਤੇ ਦੀਦੀ ਹੁਣ ਖਾ ਰਹੇ ਮੂੰਗਫਲੀ। ਉਹ ਕਹਿੰਦੇ ਰਾਤ ਮੈਂ ਮੂੰਗਫਲੀ ਖਾ ਲਈ ਤੇ ਮੇਰੀ ਜੀਭ ਉੱਠ ਖੜੀ ਸਾਰੀ।
ਰਾਤ ਗਰਮ ਗਰਮ ਸਵਾਦ ਲੱਗੀ, ਉਹ ਥੋੜੀ ਜਿਹੀ ਖਾਧੀ ਵੈਸੇ ਤਾਂ, ਪਰ ਉਹਦੇ ਨਾਲ ਇੱਕ ਪਾਸੋਂ ਜੀਭ ਸਾਰੀ ਪੱਕ ਗਈ।
ਸਾਰੇ ਜਣੇ ਮੂੰਗਫਲੀ, ਸਿਆਲ ਸ਼ੁਰੂ ਹੋ ਗਿਆ ਹੁਣ, ਮੂੰਗਫਲੀ, ਗੱਚਕ, ਰਿਉੜੀਆਂ, ਪਿੰਨੀਆਂ, ਪੰਜੀਰੀਆਂ, ਆਹੀ ਕੁਛ ਚੱਲਣਾ।
ਭਾਰ ਵਧਾਉਣ ਵਾਲਾ ਸਮਾਨ।
ਭਾਰ ਵਧਾਉਣ ਵਾਲਾ ਸਮਾਨ ਹਨਾ। ਸਿਆਲ ਆ ਗਿਆ ਹੁਣ, ਸਾਰੇ ਵੇਖੀ ਭਾਰ ਵੱਧਦੇ। ਰਹਿੰਦਾ ਖੁੰਦਾ ਸਾਗ, ਸਾਗ।
ਸਾਗ, ਬਾਕੀ ਵਿਆਹ ਆ ਜਾਂਦੇ ਆ।
ਵਿਆਹ ਆ ਜਾਂਦੇ ਆ, ਸਹੀ ਗੱਲ ਆ।
ਭਾਜੀਆਂ ਆ ਜਾਂਦੀਆਂ ਵਿਆਹਾਂ ਚੋਂ।
ਸੋ ਆਪਾਂ ਉਧਰ ਧਾਰਾਂ ਧੂਰਾਂ ਚੋ ਲੀਆਂ ਸੀ ਤੇ ਹੁਣ ਆ ਕੇ ਤੇ ਦੀਦੀ ਮੂੰਗਫਲੀ ਰਾਤ ਆਈ ਸੀ, ਖਤਮ ਹੋ ਗਈ ਹੈ ਨਾ।
ਹੂੰ।
ਅੱਜ ਨਾ ਬੜੇ ਦਿਨਾਂ ਬਾਅਦ ਮੈਂ ਆਪਦਾ ਸੂਟ ਕੱਟਿਆ ਤੇ ਆ ਪਿਆ ਮਸ਼ੀਨ ਤੇ। ਹੁਣ ਪਤਾ ਨਹੀਂ ਕਿੰਨੇ ਦਿਨਾਂ 'ਚ ਪੂਰਾ ਹੋਊਗਾ। ਲੋਕਾਂ ਦੇ ਕੱਪੜੇ ਸਿਉਂ ਲਈਦੇ, ਪਰ ਆਪਦੇ ਕੱਪੜਿਆਂ ਵਾਸਤੇ ਬਿਲਕੁਲ ਟਾਈਮ ਨਹੀਂ ਨਿਕਲਦਾ ਜਾਂ ਕਹਿ ਲਓ ਮਨ ਨਹੀਂ ਕਰਦਾ ਹਨਾ। ਇਹ ਆਪਾਂ ਗਰਮੀ ਦੇ ਲਿਆਂਦੇ ਹੋਏ ਆ।
ਤੇਰਾ ਤਾਂ ਬਾਅਦ ਚ ਆਇਆ ਮੇਰੇ ਨਾਲੋਂ। ਮੇਰੇ ਤਾਂ ਮਤਲਬ 4 ਮਹੀਨੇ ਹੋ ਗਏ।
ਖਤਮ ਹੋ ਗਈ। ਹਰਮਨ ਜੀ ਮੂੰਗਫਲੀ ਭਾਲਦੇ ਨੇ, ਅੱਜ ਹੋਰ ਮੰਗਾਵਾਂਗੇ। ਪਹਿਲਾਂ ਪਤਾ ਸਾਰਿਆਂ ਨੂੰ ਖੰਘ ਲੱਗੀ ਵੀ ਸੀਗੀ ਤੇ ਐਤਕੀ ਆਪਣੇ ਸਗੋਂ ਥੋੜੀ ਜਿਹੀ ਲੇਟ ਆਈ, ਅੱਗੇ ਛੇਤੀ ਗੇਤੀ ਸ਼ੁਰੂ ਹੋ ਜਾਂਦੀ ਹੁੰਦੀ ਆ। ਸੋ ਇੱਧਰ ਆਪਾਂ ਧਾਰਾਂ ਚੋ ਲਿਆ ਸੀ ਤੇ ਆਪਾਂ ਦੁੱਧ ਗਰਮ ਧਰ ਲਿਆ। ਜਿਹੜੇ ਵੀ ਭੈਣ ਭਰਾ ਆਪਣੇ ਚੈਨਲ ਤੇ ਨਵੇਂ ਜੁੜਦੇ ਆ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਤੇ ਜੇ ਤੁਹਾਨੂੰ ਵੀਡੀਓ ਚੰਗੀ ਲੱਗੇ ਤਾਂ ਅੱਗੇ ਸ਼ੇਅਰ ਜ਼ਰੂਰ ਕਰਿਆ ਕਰੋ।
ਦਾਲ ਵੀ।
ਸੋ ਕੱਲ ਨੂੰ ਆਪਾਂ ਮਿਲਦੇ ਹਾਂ ਕਿਸੇ ਨਵੇਂ ਵਲੌਗ ਨਾਲ। ਵੀਡੀਓ ਦੇਖਣ ਲਈ ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਜੀ।